ਸੋ ਬਿਲਕੁਲ ਇਸ ਸਮੇਂ ਜਿਹੜਾ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ Gurtej dhillon ਜੀ, ਜੋ ਕਿ ਭਾਜਪਾ ਦੀ ਗੱਲ ਕੀਤੀ ਜਾਵੇ ਸੀਨੀਅਰ ਆਗੂ ਸਾਹਿਬਾਨ ਨੇ, ਲੰਬੇ ਸਮੇਂ ਤੋਂ ਭਾਜਪਾ ਦੇ ਵਿੱਚ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਸੋਸ਼ਲ ਮੀਡੀਆ ਤੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਤੁਸੀਂ ਜਿਹੜਾ ਹੈ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਪਰ ਜਿਹੜੀ ਹੈ ਚੋਣ ਆ ਉਹ ਲੋਕ ਸਭਾ ਦੀ ਲੜ ਸਕਦੇ ਹੋ, ਕੀ ਪੂਰਾ ਸੱਚ ਕੀ ਹੈ ਜੀ? ਇਹ ਸੱਚੀ ਕੀ ਲੜ ਰਹੇ ਹੋ ਚੋਣ ਜੀ ਇਹ?
ਅਹ ਬਿਲਕੁਲ ਜੀ, ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ।
ਜੀ।
ਅਠਾਰਾਂ ਸਾਲ ਹੋ ਗਏ ਮੈਨੂੰ ਐਕਟਿਵ ਪੋਲਿਟਿਕਸ ਕਰਦੇ, ਰਾਜਨੀਤੀ ਕਰਦੇ, ਤੇ ਸਮੇਂ-ਸਮੇਂ ਤੇ ਪਾਰਟੀ 'ਚ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ।
ਜੀ।
ਜਿੱਥੇ ਪਾਰਟੀ ਨੇ ਹੁਕਮ ਦਿੱਤਾ ਕਿ ਇੱਥੇ ਆਹ ਕੰਮ ਕਰਨਾ ਹੈਗਾ, ਮੈਂ ਉੱਥੇ ਪਾਰਟੀ ਦੇ ਹੱਕ 'ਚ ਖੜ੍ਹ ਕੇ ਉੱਥੇ ਡਟ ਕੇ ਪਹਿਰਾ ਦਿੱਤਾ।
ਜੀ।
ਤੇ ਜਿਹੜੀ ਆ ਸੋਸ਼ਲ ਮੀਡੀਆ ਤੇ ਖਬਰ ਚੱਲੀ ਹੈ, ਟੋਟਲੀ ਮੇਰੇ ਵੱਲੋਂ ਨਹੀਂ, ਕੋਈ ਇਹਦੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ। ਮੇਰੇ ਵਰਕਰਸ ਦੀ ਭਾਵਨਾ ਸੀਗੀ ਜ਼ਰੂਰ ਕਿ ਤੁਸੀਂ ਚਲੋ ਤੁਹਾਨੂੰ ਟਿਕਟ ਨਹੀਂ ਮਿਲੀ, ਮੈਂ ਕੋਈ ਗੱਲ ਨਹੀਂ, ਜੇ ਪਾਰਟੀ ਨੇ ਟਿਕਟ ਨਹੀਂ ਮਿਲੀ, ਸਾਰਾ ਕੁਝ ਇਲੈਕਸ਼ਨਾਂ ਨਹੀਂ ਹੁੰਦੀਆਂ, ਪਾਰਟੀ 'ਚ ਰਹਿ ਕੇ ਜੇ ਪਾਰਟੀ ਨੇ ਉਮੀਦਵਾਰ ਦਿੱਤੇ ਨੇ, ਆਪਾਂ ਉਹਨਾਂ ਨੂੰ ਜਿਤਾਉਣ ਦਾ ਫਰਜ਼ ਬਣਦਾ ਆਪਣਾ।
ਜੀ।
ਤੇ ਐਸੀ ਇਹਦੇ 'ਚ ਕੋਈ ਇੱਕ ਪਰਸੈਂਟ ਵੀ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ ਇਹਦੇ 'ਚ।
ਹੂੰ ਢਿੱਲੋਂ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ Patiala ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਮਹਾਰਾਣੀ ਪਰਨੀਤ ਕੌਰ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਜਿਹੜਾ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਪੁਰਾਣੇ ਵਰਕਰ ਜਿਹੜਾ ਨਾਰਾਜ਼ ਵੀ ਨਜ਼ਰ ਆ ਰਹੇ ਸਨ, ਕਿ ਤੁਸੀਂ ਹੁਣ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਤੁਹਾਡੀਆਂ ਨਾਰਾਜ਼ਗੀਆਂ ਦੂਰ ਹੋ ਚੁੱਕੀਆਂ ਨੇ, ਵੀ ਪਰਨੀਤ ਕੌਰ ਦਾ ਸਾਥ ਦਿਓਗੇ ਤੁਸੀਂ?
ਹੂੰ ਨਹੀਂ, ਮੇਰੀ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ। ਮੈਂ ਆਲਰੇਡੀ ਸਮਾਣਾ ਵਿਧਾਨ ਸਭਾ ਮੈਨੂੰ ਪਾਰਟੀ ਨੇ ਦਿੱਤੀ ਹੋਈ ਹੈ।
ਜੀ।
ਨੌ ਵਿਧਾਨ ਸਭਾ ਹਲਕਿਆਂ ਚੋਂ ਸਮਾਣਾ ਕਨਸਟੀਚੁਐਂਸੀ ਮੈਂ ਆਲਰੇਡੀ ਪਿਛਲੇ ਢਾਈ ਤਿੰਨ ਮਹੀਨੇ ਤੋਂ ਕੰਮ ਕਰ ਰਿਹਾ ਉੱਥੇ, ਤੇ ਇੱਕ ਪਰਸੈਂਟ ਵੀ ਮੇਰੀ ਕੋਈ ਨਾਰਾਜ਼ਗੀ ਨਹੀਂ ਹੈਗੀ।
ਹੂੰ
ਤੇ ਮੈਂ ਤਾਂ ਆਲਰੇਡੀ ਪਹਿਲੇ ਦਿਨ ਤੋਂ ਪਾਰਟੀ ਨੇ ਹੁਣ ਇਹਨਾਂ ਦੀ ਮੀਟਿੰਗਸ ਪਹਿਲਾਂ ਵੀ ਜਾਂਦਾ ਰਿਹਾ, ਮੈਂ ਹੁਣ ਵੀ ਜਾ ਰਿਹਾ, ਐਸੀ ਕੋਈ ਗੱਲ ਹੀ ਨਹੀਂ ਹੈ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਢਿੱਲੋਂ ਸਾਹਿਬ, ਤੁਹਾਡੇ ਕੋਲ ਨਾਭਾ ਵੀ ਸੀ, ਚੇਅਰਮੈਨ ਸਾਹਿਬ ਵੀ ਰਹੇ ਹੋ, ਉੱਥੇ ਦੀ ਗੱਲ ਕੀਤੀ ਜਾਵੇ ਇੰਪਰੂਵਮੈਂਟ ਟਰਸਟ ਦੀ, ਤਾਂ ਕਿ ਸਾਥ ਪੂਰਾ ਦਿੱਤਾ ਜਾਵੇਗਾ, ਕਿਉਂਕਿ ਤੁਹਾਡੇ ਜਿਹੜੇ ਸੰਪਰਕ ਦੇ ਵਿੱਚ ਜਿਹੜਾ ਪੂਰਾ ਨਾਭਾ ਏਰੀਆ ਦੀ ਗੱਲ ਕੀਤੀ ਜਾਵੇ ਜਾਂ ਹੋਰ ਭਾਰ ਹੋਰ ਏਰੀਆ ਦੀ ਗੱਲ ਕੀਤੀ ਜਾਵੇ, ਲੋਕ ਤੁਹਾਨੂੰ ਚਾਹਣ ਵਾਲੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਵੀ ਹਾਂ ਤੁਸੀਂ ਚੋਣ ਜਿਹੜਾ ਆਜ਼ਾਦ ਉਮੀਦਵਾਰ ਤੇ ਲੜ ਰਹੇ ਹੋ, ਫਿਰ ਉਸ ਤਰ੍ਹਾਂ ਦੀ ਗੱਲ ਕੀਤੀ ਜਾਵੇ ਤੁਸੀਂ ਜਿਹੜਾ ਵੀ ਪਰਨੀਤ ਕੌਰ ਦਾ ਇਸ ਤਰ੍ਹਾਂ ਦਾ ਸਾਥ ਦੇ ਸਕਦੇ ਹੋ ਕਿ ਨਹੀਂ?
ਨਹੀਂ, ਸੌ ਪਰਸੈਂਟ ਸਾਥ ਦੇਵਾਂਗੇ ਜੀ, ਨਾ ਦੇਣ ਦਾ ਮਤਲਬ ਹੀ ਨਹੀਂ।
ਹੂੰ
ਸੌ ਪਰਸੈਂਟ ਸਾਥ ਦੇਵਾਂਗੇ, ਜਿੱਥੇ ਜਿੱਥੇ ਮੇਰੇ ਵਰਕਰਸ ਹੈਗੇ ਨੇ ਸਾਰਿਆਂ ਦੀ ਡਿਊਟੀਆਂ ਲਾਵਾਂਗੇ, ਪਾਰਟੀ 'ਚ ਰਹਿ ਕੇ ਪਾਰਟੀ ਦਾ ਕੰਮ ਕਰਨਗੇ ਸਾਰੇ ਵਰਕਰਸ।
ਠੀਕ ਹੈ, ਯਾਨੀ ਕਿ ਆਪਾਂ ਸਮਝੇ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਅਫਵਾਹ ਉੱਡ ਰਹੀ ਹੈ ਤਾਂ ਉਸ ਤੋਂ ਖੰਡਨ ਕੀਤਾ ਜਾ ਰਿਹਾ ਹੈ।
ਬਿਲਕੁਲ, ਉਹਦਾ ਮੈਂ ਖੰਡਨ ਕਰਦਾ, ਉਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਤੇ ਭਾਰਤੀ ਜਨਤਾ ਪਾਰਟੀ ਦਾ ਮੈਂ ਸਿਪਾਹੀ ਹਾਂ ਤੇ ਭਾਰਤੀ ਜਨਤਾ ਪਾਰਟੀ ਰਹਿ ਕੇ ਪਾਰਟੀ ਦੀ ਸੇਵਾ ਕਰਨੀ।
ਠੀਕ ਹੈ, thank you ਜੀ, thank you Dhillon Sahib, thank you ਜੀ।